ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਤੁਹਾਡੇ ਲਈ ਅਸੀਂ ਲੈ ਕੇ ਆਏ ਹਾਂ ਗਰਮੀਆਂ ਵਾਸਤੇ ਕੋਰਡ ਸੈੱਟ। ਇਹ ਪ੍ਰਿੰਟ ਕੋਰਡ ਸੈੱਟ ਹੈ। ਇਹਦੇ ਉੱਪਰ ਵਰਕ ਕੀਤਾ ਹੈ ਮਸ਼ੀਨ ਨਾਲ ਮਿਰਰ ਦਾ, ਤੁਸੀਂ ਦੇਖ ਸਕਦੇ ਹੋ। ਔਰ ਇਹ ਏ ਲਾਈਨ 'ਚ ਹੈ, ਚੌਕਸ 'ਚ ਬਣੇ ਹੋਏ ਹੈ। ਇਹਦੇ ਵਿੱਚ ਸਾਡੇ ਕੋਲ ਲਾਰਜ, ਐਕਸਲ ਤੇ ਮੀਡੀਅਮ ਤੇ ਡਬਲ ਐਕਸਲ ਸਾਈਜ਼ ਹੈ ਜੀ। ਔਰ ਇਹਦੇ ਨਾਲ ਆ ਬੈਲਟ ਵੀ ਦਿੱਤੀ ਗਈ ਹੈ ਜੀ। ਤੁਸੀਂ ਆਪਣੀ ਫਿਟਿੰਗ ਦੇ ਅਕੋਰਡਿੰਗ ਇਹਨੂੰ ਤੁਸੀਂ ਟਾਈਟ ਲੂਜ਼ ਕਰ ਸਕਦੇ ਹੋ। ਤੁਸੀਂ ਚਾਹੋ ਤਾਂ ਇਹਨੂੰ ਯੂਜ਼ ਕਰ ਸਕਦੇ ਹੋ, ਨਹੀਂ ਚਾਹੁੰਦੇ ਤਾਂ ਤੁਸੀਂ ਇਹਨੂੰ ਨਹੀਂ ਯੂਜ਼ ਕਰ ਸਕਦੇ। ਇਹਦੇ ਨਾਲ ਪਲਾਜ਼ੋ ਹੈ ਜੀ, ਸਟ੍ਰੇਟ ਪੈਂਟ ਟਾਈਪ ਪਲਾਜ਼ੋ ਹੈ। ਫਰੰਟ ਬੈਲਟ ਹੈ ਜੀ, ਬੈਕ ਇਲਾਸਟਿਕ ਹੈ ਜੀ। ਇਹ ਬਲੂ ਕਲਰ ਹੈ, ਬਲੂ ਕਲਰ। ਇਹ ਐਲ ਸਾਈਜ਼ ਹੈ ਜੀ। ਇਹਦੇ ਵਿੱਚ ਸਾਡੇ ਕੋਲ ਤਿੰਨ ਸਾਈਜ਼ ਹੋਰ ਹੈ ਜੀ, ਐਕਸਲ ਤੇ ਡਬਲ ਐਕਸਲ। ਤੁਸੀਂ ਕੋਈ ਵੀ ਲੈ ਸਕਦੇ ਹੋ। ਸਕਰੀਨਸ਼ਾਟ ਭੇਜ ਕੇ ਤੁਸੀਂ ਸਾਨੂੰ WhatsApp ਦੇ ਉੱਪਰ ਇਹਦਾ ਪ੍ਰਾਈਸ ਪਤਾ ਕਰ ਸਕਦੇ ਹੋ ਜੀ ਤੇ ਇਹ ਮੰਗਵਾ ਸਕਦੇ ਹੋ। ਨੈਕਸਟ ਇਹਦੇ ਵਿੱਚ ਸਾਡੇ ਕੋਲ ਪਿੰਕ ਕਲਰ ਹੈ ਜੀ। ਪਿੰਕ ਗਾਜਰੀ ਸ਼ੇਡ 'ਚ ਕਲਰ ਹੈ ਜੀ ਇਹ। ਇਹ ਵੀ ਸੇਮ ਹੈ ਜੀ। ਉਵੇਂ ਬਣਿਆ ਹੋਇਆ, ਇਹਦੇ ਬਹੁਤ ਸੋਹਣੇ ਬਟਨਸ ਲੱਗੇ ਹੋਏ ਜੀ, ਬਟਨਸ ਤੇ ਵੀ ਵਰਕ ਹੈ ਜੀ। ਤੁਸੀਂ ਇਹਨੂੰ ਆਪਣੀ ਸਾਈਜ਼ ਦੇ ਅਕੋਰਡਿੰਗ, ਜੇ ਤੁਸੀਂ ਫਿਟਿੰਗ 'ਚ ਪਾਉਣਾ ਚਾਹੁੰਦੇ ਹੋ, ਲੂਜ਼ ਨਹੀਂ ਪਾਉਣਾ ਚਾਹੁੰਦੇ, ਅਲਟਰ ਵੀ ਕਰਵਾ ਸਕਦੇ ਹੋ। ਵੈਸੇ ਇਹ ਲੂਜ਼ ਫਿਟ ਹੀ ਜ਼ਿਆਦਾ ਸੋਹਣੇ ਲੱਗਦੇ ਆ ਜੀ। ਇਹਦੇ ਨਾਲ ਵੀ ਪਲਾਜ਼ੋ ਹੈ ਜੀ। ਨੈਕਸਟ ਸਾਡੇ ਕੋਲ ਆਰਟੀਕਲ ਹੈ ਜੀ, ਉਹ ਮਸਲੀਨ 'ਚ ਹੈ ਜੀ। ਬਹੁਤ ਸੋਹਣਾ ਆਰਟੀਕਲ ਹੈ ਔਰ ਇਹਦੇ ਉੱਪਰ ਹੈਂਡ ਵਰਕ ਕੀਤਾ ਹੋਇਆ ਜੀ। ਤੁਸੀਂ ਦੇਖ ਸਕਦੇ ਹੋ, ਇਹਦੇ ਕਾਲਰਸ ਦੇ ਉੱਪਰ ਹੈਂਡ ਵਰਕ ਹੈ ਔਰ ਇਹਦੇ ਬਟਨਸ ਤੇ ਵੀ ਹੈਂਡ ਵਰਕ ਹੈ ਔਰ ਇਹ ਗੋਲ ਘੇਰੇ ਨਾਲ ਬਣਿਆ ਹੋਇਆ, ਰਾਊਂਡ ਸ਼ੇਪ 'ਚ ਬਣਿਆ ਹੋਇਆ ਹੈ ਜੀ। ਔਰ ਇਹਦੀਆਂ ਸਲੀਵਸ ਵੀ ਕਫ ਸਟਾਈਲ ਹੈ, ਬਹੁਤ ਸੋਹਣੀਆਂ ਸਲੀਵਸ ਹੈ। ਸਲੀਵਸ ਤੇ ਵੀ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਜੀ। ਔਰ ਜਿਹੜੀ ਇਹਦੇ ਨਾਲ ਪੈਂਟ ਹੈ ਜੀ, ਉਹ ਥੋੜੀ ਜਿਹੀ ਜਿਵੇਂ ਹੈਰਮ ਟਾਈਪ ਹੁੰਦੀ ਹੈ ਜੀ, ਨੀਚੇ ਚੋਣਾ ਹੈ, ਬਹੁਤ ਸੋਹਣੀ ਲੱਗਦੀ ਹੈ ਪਾਈ ਹੋਈ। ਔਰ ਸਟੱਫ ਵੀ ਬਹੁਤ ਸੌਫਟ ਹੈ, ਸਮਰਸ ਦੇ ਅਕੋਰਡਿੰਗ ਬਹੁਤ ਸੌਫਟ ਹੈ ਔਰ ਪ੍ਰਿੰਟ ਵੀ ਬਹੁਤ ਸੋਹਣਾ ਹੈ। ਪਿੰਕ ਕਲਰ 'ਚ ਹੈ ਜੀ। ਇਹਦੇ ਵਿੱਚ ਵੀ ਸਾਡੇ ਕੋਲ ਮੀਡੀਅਮ, ਲਾਰਜ ਤੇ ਐਕਸਲ ਸਾਈਜ਼ ਹੈ ਜੀ।
ਨੈਕਸਟ ਹੈ ਜੀ ਖਾਦੀ ਕੋਟਨ ਦੇ ਉੱਪਰ। ਇਹ ਵੀ ਬਹੁਤ ਸੋਹਣਾ ਕੋਰਡ ਸੈੱਟ ਹੈ। ਔਰ ਇਹਦੀ ਖਾਸ ਗੱਲ ਇਹ ਕਿ ਜਿਵੇਂ ਕਈ ਹਿਪਸ ਤੋਂ ਹੈਵੀ ਹੁੰਦੇ ਆ, ਬਟ ਉੱਤੋਂ ਸਲਿਮ ਹੁੰਦੇ ਆ, ਇਹ ਉਹਨਾਂ ਲੋਕਾਂ ਵਾਸਤੇ ਬਹੁਤ ਵਧੀਆ ਆਰਟੀਕਲ ਹੈ। ਜਿਵੇਂ ਇਹਦੇ ਇੱਥੇ ਚੋਣਾਂ ਪਈਆਂ ਹੋਈਆਂ ਜੀ ਔਰ ਸਾਰਾ ਹੈਂਡ ਵਰਕ ਨਾਲ ਹਾਈਲਾਈਟ ਕੀਤਾ ਹੋਇਆ ਹੈ। ਔਰ ਇਹਦੀਆਂ ਸਲੀਵਸ ਵੀ ਬਹੁਤ ਪਿਆਰੀਆਂ ਬਣੀਆਂ ਹੋਈਆਂ। ਸਲੀਵਸ ਤੇ ਇਦਾਂ ਚੋਣਾਂ ਦਿੱਤੀਆਂ ਹੋਈਆਂ ਜੀ, ਉੱਪਰ ਵੀ ਚੋਣਾਂ ਹੈ ਜੀ। ਔਰ ਇਹਦੇ ਨਾਲ ਡੋਰੀ ਵੀ ਦਿੱਤੀ ਗਈ ਹੈ, ਤੁਸੀਂ ਜਿਵੇਂ ਟਾਈਟ ਕਰਨਾ ਹੋਵੇ ਤੇ ਡੋਰੀ ਬੰਨ੍ਹ ਕੇ ਟਾਈਟ ਕਰ ਸਕਦੇ ਹੋ। ਔਰ ਜਿਹੜਾ ਇਹਦਾ ਪਲਾਜ਼ੋ ਹੈ, ਪਲਾਜ਼ੋ ਦਾ ਪ੍ਰਿੰਟ ਵੀ ਬਹੁਤ ਸੋਹਣਾ ਹੈ। ਪਲਾਜ਼ੋ ਜਿਵੇਂ ਲੂਜ਼ ਵਾਲਾ ਟਰਾਊਜ਼ਰ ਹੁੰਦਾ ਨਾ ਜੀ, 20 ਇੰਚ ਮੋਰੀ ਵਨ ਸਾਈਡ, ਉਸ ਤਰ੍ਹਾਂ ਹੈ ਜੀ। ਬਹੁਤ ਸੋਹਣਾ ਪ੍ਰਿੰਟ ਹੈ, ਬਹੁਤ ਸੋਹਣਾ ਕੰਬੀਨੇਸ਼ਨ ਦਿੱਤਾ ਹੋਇਆ ਜੀ। ਇਹਦੇ ਵਿੱਚ ਵੀ ਸਾਡੇ ਕੋਲ ਤਿੰਨ ਸਾਈਜ਼ ਹੈ ਜੀ, ਲਾਰਜ, ਐਕਸਲ ਤੇ ਮੀਡੀਅਮ ਸਾਈਜ਼ ਜੀ। ਔਰ ਇਹ ਬਹੁਤ ਪਿਆਰਾ, ਇਹਦੇ ਵਿੱਚ ਇਹਦੇ ਬਟਨਸ ਵੀ ਬਹੁਤ ਸੋਹਣੇ ਦਿੱਤੇ ਹੋਏ ਆ ਜੀ। Thank you.